ਮੈਂ ਜਿਸ ਦਿਨ ਧੂਰੀ ਆਇਆ ਸੀ, ਉਸ ਦਿਨ ਵੀ ਮੈਂ ਮਿਲਣਾ ਚਾਹੁੰਦਾ ਸੀ ਤੁਹਾਨੂੰ, ਪਤਾ ਨਹੀਂ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਕਿ ਤੁਸੀਂ ਆ ਨਹੀਂ ਪਾਏ।
ਅੱਛਾ ਜੀ।
ਫਿਰ ਮੈਂ ਕਿਹਾ ਵੀ ਕੋਈ ਨਹੀਂ, ਉੱਥੇ ਬੁਲਾ।
ਕੋਈ ਗੱਲ ਨਹੀਂ ਜੀ, ਆ ਜਿਓ ਹੁਣ।
ਸੰਗਰੂਰ ਚੋਂ ਟੌਪ ਕੀਤਾ ਤੁਸੀਂ ਨਾ?
ਹਾਂਜੀ।
Very good. ਮੈਂ ਵੀ ਸੰਗਰੂਰ ਚੋਂ ਟੌਪ ਕੀਤਾ।
ਅੱਛਾ ਜੀ।
ਔਰ ਤੁਸੀਂ ਵੀ ਧੂਰੀ ਚੋਂ ਬਿਲੋਂਗ ਕਰਦੇ ਹੋ, ਧੂਰੀ ਹਲਕਾ ਪੈਂਦਾ ਨਾ ਤੁਹਾਨੂੰ?
ਹਾਂਜੀ।
ਮੈਂ ਵੀ ਧੂਰੀ ਚੋਂ ਟੌਪ ਕੀਤਾ।
ਓਕੇ ਜੀ।
ਦੋ ਦੋ ਟੌਪਰ ਕਰ ਰਹੇ ਗੱਲ ਆਪਸ।
ਹਾਂਜੀ।
ਸਰਕਾਰੀ ਸਕੂਲਾਂ ਦੇ ਬੱਚਿਆਂ ਦੇ ਨਾਲ ਸੂਬੇ ਦੇ ਮੁੱਖ ਮੰਤਰੀ ਦਾ ਅਜਿਹਾ ਮਿਲਾਪੜਾ ਅਤੇ ਆਪਣਾਪਣ ਸ਼ਾਇਦ ਸਦੀਆਂ ਦੇ ਵਕਫੇ ਤੋਂ ਬਾਅਦ ਦੇਖਣ ਨੂੰ ਮਿਲਿਆ। ਦੋ ਹਜ਼ਾਰ ਬਾਈ ਦੀਆਂ ਚੋਣਾਂ ਜਿੱਤ ਕੇ ਸੱਤਾ ਵਿੱਚ ਆਉਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਨਾ ਸਿਰਫ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਨੂੰ ਬਦਲਿਆ, ਸਗੋਂ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਅਸਲੀ ਮਾਡਲ ਯਾਨੀ ਕਿ ਅੱਜ ਦੇ ਵਿਦਿਆਰਥੀਆਂ ਵਿੱਚ ਅੱਗੇ ਵਧਣ ਦਾ ਇੱਕ ਵੱਖਰਾ ਜੋਸ਼ ਪੈਦਾ ਕੀਤਾ। ਪੰਜਾਬ ਦੇ ਹਰ ਪਿੰਡ ਅਤੇ ਸ਼ਹਿਰ ਦੇ ਅੰਦਰ ਲਿਆਂਦੀ ਗਈ ਸਿੱਖਿਆ ਦੀ ਨਵੀਂ ਕ੍ਰਾਂਤੀ ਦਾ ਹੀ ਇਹ ਉਪਰਾਲਾ ਸੀ ਕਿ ਪੰਜਾਬ ਦੇ ਛੋਟੇ-ਛੋਟੇ ਪਿੰਡਾਂ ਦੀ ਮਿੱਟੀ ਵਿੱਚੋਂ ਪੁੰਗਰ ਕੇ ਨਿਕਲੇ ਇਹ ਬੱਚੇ ਅੱਜ ਸਿੱਧੇ ਮੁੱਖ ਮੰਤਰੀ ਦੇ ਨਾਲ ਇੱਕ ਦੋਸਤ ਦੇ ਵਾਂਗੂ ਗੱਲਬਾਤ ਕਰਦੇ ਹੋਏ ਨਜ਼ਰ ਆਏ।
ਸਾਡੇ ਪੰਜਾਬ ਦੇ ਬੱਚੇ ਅੱਜ ਇੰਨਾ ਅੱਗੇ ਵੱਧ ਪਾਏ ਹਨ। ਸਾਡਾ ਸ਼ੇਰਗੜ੍ਹ ਜਿਹੜਾ ਪਿੰਡ ਹੈ, ਉਹ ਰਾਜਸਥਾਨ ਜ਼ਿਲ੍ਹੇ ਦੇ ਬੋਰਡਰ 'ਤੇ ਸਥਿਤ ਹੈ ਅਤੇ ਉਸ ਪਿੰਡ ਵਿੱਚ ਚਾਰ ਕੁੜੀਆਂ ਮੈਰਿਟ 'ਚ ਆਈਆਂ ਨੇ।
ਇਹ ਤੁਹਾਡੇ ਪਿੰਡ ਦਾ ਇੱਕ ਪਾਣੀ ਦੀ ਸਮੱਸਿਆ ਵੀ ਸੀ ਨਾ? ਪਿਛਲੇ ਦਿਨੀ ਮੇਰੇ ਕੋਲੇ ਆਏ ਸੀ ਕਿ ਤੁਹਾਡੇ ਪਿੰਡ ਦੇ।
ਹਾਂਜੀ ਸਰ, ਉਹ ਵੀ ਤੁਸੀਂ ਸੋਲਵ ਕਰਵਾਈ ਸੀ। ਹਾਂਜੀ ਸਰ।
ਇੱਕ ਵਾਰੀ ਇਹ ਵੀ ਅਖਬਾਰ 'ਚ ਆ ਗਿਆ ਸੀ ਬਹੁਤ ਸਾਲ ਪਹਿਲਾਂ ਕਿ ਸ਼ੇਰਗੜ੍ਹ ਸ਼ੇਰਗੜ੍ਹ ਪਿੰਡ ਵਿਕਾਊ ਹੈ ਸਾਰਾ, ਕਿ ਜਿਹਨੇ ਖਰੀਦ, ਕਿਉਂਕਿ ਪਾਣੀ ਨਹੀਂ ਆਉਂਦਾ ਸੀ ਤੁਹਾਡੇ।
ਹਾਂਜੀ ਸਰ। ਸਰ, ਪਰ ਹੁਣ ਸਾਡੇ ਪਿੰਡ ਨੇ ਇੰਨੀ ਤਰੱਕੀ ਕਰ ਲਈ ਹੈ ਕਿ ਸਾਰਾ ਪੰਜਾਬ ਸਾਡੇ ਪਿੰਡ ਨੂੰ ਜਾਣਦਾ ਹੈ।
ਤੇ ਹੁਣ ਉਹ ਤਾਂ ਹੁਣ ਤੁਹਾਡੇ ਕਰਕੇ ਵੀ ਜਾਣਨ ਲੱਗੇ। Very good, very good, ਬਹੁਤ ਬਹੁਤ ਵਧਾਈਆਂ।
Thank you sir, thank thank.
ਕੋਈ ਟੀਚਰ ਜਾਂ ਕੋਈ ਪੇਰੈਂਟਸ ਬੋਲਣਾ ਚਾਹੁੰਦਾ ਹੋਵੇ? ਹਾਂਜੀ, ਆਓ ਪਿੱਛੇ ਦੇ।
ਸਰ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਨਮੋਲਪ੍ਰੀਤ ਕੌਰ ਹੈ।
ਸਤਿ ਸ਼੍ਰੀ
ਮੈਂ ਗਰਲਸ ਸਕੂਲ ਜ਼ੀਰਾ ਦੀ ਵਿਦਿਆਰਥਣ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਨੂੰ ਇੱਥੇ ਬੁਲਾਉਣ ਲਈ। ਮੈਂ ਅਤੇ ਮੇਰੇ ਪ੍ਰਿੰਸੀਪਲ ਸਰ ਸ਼੍ਰੀ ਰਕੇਸ਼ ਸ਼ਰਮਾ ਸਰ ਨੇ ਅਸੀਂ ਇਕੱਠਿਆਂ ਨੇ ਸੁਪਨਾ ਵੇਖਿਆ ਸੀਗਾ ਕਿ ਪੰਜਾਬ 'ਚੋਂ ਪਹਿਲੇ ਤਿੰਨ ਰੈਂਕਾਂ ਵਿੱਚੋਂ ਤਾਂ ਮੈਰਿਟ ਲੈਣੀ ਹੈ, ਫਸਟ, ਸੈਕਿੰਡ ਜਾਂ ਥਰਡ, ਫਿਰ ਤੁਹਾਨੂੰ ਆਪਣੇ ਸਕੂਲ ਬੁਲਾਵਾਂਗੇ ਅਤੇ ਤੁਹਾਡੇ ਤੋਂ ਪ੍ਰਾਈਜ਼ ਲਵਾਂਗੇ, ਕਿਉਂਕਿ ਹਰ ਸਾਲ ਤੁਸੀਂ ਫਸਟ ਤਿੰਨ ਟੋਪਰਾਂ ਨੂੰ ਮਿਲਦੇ ਹੋ। ਪਰ ਮੇਰਾ ਇੱਕ ਨੰਬਰ ਰਹਿ ਗਿਆ, ਮੇਰਾ ਚੌਥਾ ਰੈਂਕ ਆਇਆ। ਅਸੀਂ ਕਿਹਾ ਨਹੀਂ, ਗੱਲ ਨਹੀਂ ਬਣੀ, ਅਤੇ ਹੁਣ ਪਲੱਸ ਟੂ ਵਿੱਚ ਵੇਖੀ ਜਾਊਗੀ।
ਸਰ, ਇੱਕ ਰਿਕੁਐਸਟ ਹੀ ਪਲੀਜ਼।
ਅਕਾਲ। ਜੀ।
ਸਰ, ਮੇਰੇ ਨਾਲ ਨਾ ਇੱਧਰ ਪੇਰੈਂਟਸ ਦੀ ਵੀ ਫੋਟੋ ਹੋਣੀ ਹੈ, ਇੱਕ ਟੀਚਰਸ ਦੀ ਵੀ ਫੋਟੋ ਕਰਵਾ ਦਿਓ।
ਕਰਾ ਦੇਂਗੇ।
ਪਲੀਜ਼ ਸਰ। ਸਰ, ਮੇਰੇ ਨਾਲ ਟੀਚਰਸ ਆਏ ਪਲੀਜ਼, ਉਹਨਾਂ ਨੇ ਬਹੁਤ ਮਿਹਨਤ ਕਰਾਈ ਸਾਨੂੰ।
ਨਹੀਂ, ਕੋਈ ਨਹੀਂ, ਕਰਾ।
ਪਲੀਜ਼।
ਚੰਡੀਗੜ੍ਹ ਦੇ ਮਿਊਸਲ ਭਵਨ ਵਿਖੇ ਆਯੋਜਿਤ ਕੀਤੇ ਗਏ ਇਸ ਸੂਬਾ ਪੱਧਰੀ ਸਮਾਗਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਦਸਵੀਂ ਅਤੇ ਬਾਰ੍ਹਵੀਂ ਦੇ ਟੌਪਰ ਵਿਦਿਆਰਥੀਆਂ ਦੇ ਨਾਲ-ਨਾਲ ਉਹਨਾਂ ਦੇ ਅਧਿਆਪਕਾਂ ਦਾ ਵੀ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ। ਇਸ ਸਮਾਗਮ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਹੋਣਹਾਰ ਵਿਦਿਆਰਥੀਆਂ ਦੇ ਲਈ ਇੱਕ ਨਵੀਂ ਯੋਜਨਾ ਦਾ ਐਲਾਨ ਵੀ ਕੀਤਾ।
ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਬੋਰਡ ਕਲਾਸਾਂ ਦੇ ਵਿੱਚ ਟੌਪ ਕਰਨ ਵਾਲੇ ਵਿਦਿਆਰਥੀਆਂ ਨੂੰ ਵੋਕੇਸ਼ਨਲ ਯਾਤਰਾ ਤੇ ਲੈ ਜਾਵੇਗੀ। ਇਹ ਸਾਰਾ ਸਫ਼ਰ ਜਹਾਜ਼ ਰਾਹੀਂ ਹੋਵੇਗਾ। ਇਸ ਟੂਰ ਦੇ ਦੌਰਾਨ ਬੱਚਿਆਂ ਨੂੰ ਕਿਸੇ ਇਤਿਹਾਸਿਕ ਸ਼ਹਿਰ ਦਾ ਦੌਰਾ ਕਰਵਾਇਆ ਜਾਵੇਗਾ ਤਾਂ ਜੋ ਵਿਦਿਆਰਥੀਆਂ ਨੂੰ ਕੁਝ ਸਿੱਖਣ ਨੂੰ ਮਿਲ ਸਕੇ। ਇਸ ਟੂਰ ਦਾ ਸਾਰਾ ਖਰਚਾ ਪੰਜਾਬ ਸਰਕਾਰ ਦਾ ਸਿੱਖਿਆ ਵਿਭਾਗ ਚੁੱਕੇਗਾ। ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਸਟੇਟ ਟੌਪਰਾਂ ਤੋਂ ਇਲਾਵਾ ਜ਼ਿਲ੍ਹਾ ਟੌਪਰਾਂ ਨੂੰ ਵੀ ਇਸ ਟੂਰ ਦੇ ਵਿੱਚ ਸ਼ਾਮਿਲ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜੇਕਰ ਦੋ ਜਹਾਜ਼ ਬੁੱਕ ਕਰਨੇ ਵੀ ਪੈਣ ਤਾਂ ਕੋਈ ਸਮੱਸਿਆ ਨਹੀਂ ਹੈ।
ਬੈਂਸ ਸਾਹਿਬ, ਆਪਣੇ ਕੋਲੇ ਬਜਟ ਹੈਗਾ, ਜਿਹੜੇ ਟੌਪ ਦਸ ਪੰਜਾਬ ਚੋਂ, ਟੌਪ ਦਸ ਪਲੱਸ ਟੂ ਚੋਂ ਵੀਹ ਹੋ ਗਏ, ਤੇ ਜਿਹੜੇ ਜ਼ਿਲ੍ਹਿਆਂ ਦੇ ਦੋਨਾਂ ਕਲਾਸਾਂ ਦੇ ਟੌਪਰ ਨੇ ਚੁਤਾਲੀ ਉਹ ਹੋ ਗਏ, ਹਨਾ, ਸੱਠ ਸੱਤਰ ਹੋ ਗਏ। ਸੱਠ ਸੱਤਰ ਨੂੰ ਜਹਾਜ਼ਾਂ ਝੂਟਾ ਦਵਾਓ ਯਾਰ ਇਹਨਾਂ ਨੂੰ। ਕਿਤੇ ਵੋਕੇਸ਼ਨਲ ਟ੍ਰਿਪ ਭਾਵੇਂ ਬਣ ਜੇ, ਭਾਵੇਂ ਦੋ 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 ਜਹਾਜ਼ ਕਰ ਲਾਂਗੇ, ਤੀਹ ਤੀਹ ਕਰ ਲਾਂਗੇ। ਹਾਂ, ਜੇ ਨਹੀਂ ਮਿਲੀਆਂ ਇੱਕ ਇੱਕ ਜਹਾਜ਼ ਸੱਠ ਇਕੱਠੀਆਂ, ਤੀਹ ਤੀਹ ਕਰ ਲਾਂਗੇ, ਪਰ ਕਿਸੇ ਲੋ- ਜਿਹੜਾ ਡੈਸਟੀਨੇਸ਼ਨ ਇਸ ਤਰ੍ਹਾਂ ਚੁਣੇ ਕੋਈ ਸਿੱਖ ਕੇ ਵੀ ਆਉਣ ਉੱਥੋਂ, ਕੋਈ ਜਮ ਹਿਸਟੋਰੀਕਲ ਸਿਟੀ ਹੋਵੇ ਜਾਂ ਫਿਰ ਕੋਈ ਪੜ੍ਹਾਈ ਦੇ ਵਿੱਚ ਜਿਹਦੀ 'ਚ ਜ਼ਿਕਰ ਹੋ ਰਹੇ ਨੇ। ਜਿਵੇਂ ਔਰੰਗਾਬਾਦ ਦੀ ਗੱਲ ਕਰ ਲਈਏ ਤਾਂ ਸਿੰਧੂ ਘਾਟੀ ਦੀ ਸੱਭਿਅਤਾ ਪੜ੍ਹਾਈ ਜਾਂਦੀ ਹੈ ਸਾਰੀ ਇਹਨਾਂ ਨੂੰ।
ਅੱਗੇ ਬੋਲਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਆਉਣ ਵਾਲੇ ਮਾਨਸੂਨ ਸੈਸ਼ਨ ਦੇ ਵਿੱਚ ਸਾਰੇ ਟੌਪਰਾਂ ਨੂੰ ਵਿਧਾਨ ਸਭਾ ਦਾ ਦੌਰਾ ਕਰਨ ਦਾ ਮੌਕਾ ਦਿੱਤਾ ਜਾਵੇਗਾ। ਸੀਐਮ ਮਾਨ ਨੇ ਇਹ ਵੀ ਕਿਹਾ ਕਿ ਨੀਲੇ, ਹਰੇ ਅਤੇ ਲਾਲ ਕਾਰਡਾਂ ਨਾਲ ਸਥਿਤੀ ਨਹੀਂ ਸੁਧਰੇਗੀ, ਸਿਰਫ ਚੰਗੀ ਸਿੱਖਿਆ ਹੀ ਸਾਡੇ ਸੂਬੇ ਦਾ ਭਵਿੱਖ ਬਦਲ ਸਕਦੀ ਹੈ।
ਮੌਨਸੂਨ ਸੈਸ਼ਨ ਆਊਗਾ ਵਿਧਾਨ ਸਭਾ ਦਾ, ਤਾਂ ਇਹਨਾਂ ਬੱਚਿਆਂ ਨੂੰ ਆਪਾਂ ਵਿਧਾਨ ਸਭਾ ਦਾ ਸੈਸ਼ਨ ਵੀ ਦਿਖਾਉਣਾ ਕਿ ਕਿਵੇਂ ਇਹਨਾਂ ਸਾਰਿਆਂ ਦਾ ਇੱਥੇ ਪ੍ਰਬੰਧ ਕਰਾਂਗੇ। ਸੋ ਤੁਸੀਂ ਤਰੱਕੀਆਂ ਕਰੋ, ਮੌਕੇ ਅਸੀਂ ਆਪੇ ਦੇਈ ਜਾਵਾਂਗੇ। ਤੁਸੀਂ ਬਸ ਪੜ੍ਹਨ ਵਾਲੇ ਬਣੋ, ਉਸ ਤੋਂ ਬਾਅਦ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹ ਕੇ ਨੰਬਰ ਲਓ, ਤਾਂ ਕਿਤੇ ਇੱਕ ਰੁਪਈਆ ਰਿਸ਼ਵਤ ਨਹੀਂ ਚੱਲੂਗੀ, ਇੱਕ ਕਿਸੇ ਦੀ ਸਿਫਾਰਿਸ਼ ਨਹੀਂ ਚੱਲੂਗੀ ਵੀ ਐਮਐਲਏ ਨੇ ਕਹਿਤਾ ਜਾਂ ਮੰਤਰੀ ਨੇ ਕਹਿਤਾ ਵੀ ਯਾਰ ਨੰਬਰ ਘੱਟ ਨੇ ਪਰ ਬੰਦਾ ਆਪਣਾ ਨਾ, ਅਗਲੀ ਵਾਰ ਨੰਬਰ ਜ਼ਿਆਦਾ ਲੈ ਕੇ ਆ ਜੇ। ਜੇ ਕਿਸੇ ਬੱਚੇ ਨੂੰ ਅਸੀਂ ਕੱਢਾਂਗੇ ਤਾਂ ਉਹ ਵੀ ਤਾਂ ਆਪਣਾ ਹੀ ਹੈ।
ਮੁੱਖ ਮੰਤਰੀ ਭਗਵੰਤ ਮਾਨ ਦੇ ਵਿਜ਼ਨ ਤੋਂ ਸਪਸ਼ਟ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਅਤੇ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਹੁਣ ਮੂਹਰਲੀਆਂ ਕਤਾਰਾਂ ਦੇ ਵਿੱਚ ਹੀ ਨਜ਼ਰ ਆਉਣਗੇ, ਭਾਵੇਂ ਸਕੂਲੀ ਪੜ੍ਹਾਈ ਹੋਵੇ ਜਾਂ ਫਿਰ ਕਾਲਜ ਤੋਂ ਬਾਅਦ ਕੋਈ ਕੰਪੀਟੀਸ਼ਨ ਪ੍ਰੀਖਿਆ। ਹਰ ਕਸੌਟੀ ਤੇ ਖਰਾ ਉਤਰਨ ਲਈ ਵਿਦਿਆਰਥੀਆਂ ਨੂੰ ਹੀ ਸਰਕਾਰੀ ਸਕੂਲਾਂ ਦੇ ਅੰਦਰ ਹੀ ਤਿਆਰ ਕੀਤਾ ਜਾਵੇਗਾ। ਪੰਜਾਬ ਦੇ ਕੋਨੇ-ਕੋਨੇ ਵਿੱਚ ਸਿੱਖਿਆ ਕ੍ਰਾਂਤੀ ਦੇ ਤਹਿਤ ਭਗਵੰਤ ਮਾਨ ਸਰਕਾਰ ਨੇ ਪਿਛਲੇ ਤਿੰਨ ਸਾਲਾਂ ਦੇ ਦੌਰਾਨ ਜੋ ਸਰਕਾਰੀ ਸਿੱਖਿਆ ਦੇ ਨਵੇਂ ਬੂਟੇ ਲਗਾਏ ਸਨ, ਉਹ ਬੂਟੇ ਹੁਣ ਹੌਲੀ-ਹੌਲੀ ਰੁੱਖ ਬਣ ਕੇ ਸੂਬੇ ਦੇ ਭਵਿੱਖ ਦੀ ਛਾਂ ਬਣ ਰਹੇ ਨੇ। Bureau report.